ਤੇ ਟਰੈਕਟਰ ਨਾਲ ਕੋਈ ਤੋੜ ਫੋੜ ਨਹੀਂ ਕਰੀ ਆਪਾਂ।
ਠੀਕ ਹੈ ਜੀ।
ਕੋਈ ਟਰੈਕਟਰ ਨਾਲ ਜ਼ਿਆਦਾ ਮਿਲੀ ਭੰਨ ਤੋੜ ਨਹੀਂ ਕਰੀ, ਜਿਵੇਂ ਇੱਧਰੋਂ ਵੱਢ ਤੇ ਉੱਪਰ ਜੇ ਵੱਢ ਕੇ, ਐਦਾਂ ਕੁਝ ਨਹੀਂ ਕਰਿਆ ਔਰ ਜੈਨੂਅਨ ਹੀ ਰੱਖਿਆ। ਕਸਟਮਰ ਨੂੰ ਨਹੀਂ ਪਸੰਦ ਆਉਂਦਾ ਤਾਂ ਕੋਈ ਚੱਕਰ ਨਹੀਂ, ਉਹਨੂੰ ਬੰਦ ਕਰ ਸਕਦਾ ਹੈਗਾ।
ਕਿ ਮੰਨ ਲਓ ਕੇਮਾਂ ਬਦਲਦੇ ਟਰੈਕਟਰਾਂ ਦੀਆਂ, ਆਪਾਂ ਵੀ ਕੇਮ ਬਦਲ ਗਈ?
ਹੂੰ ਹੂੰ ਨਾ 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 ਜੀ, ਨਾ ਨਾ, ਕੇਮ ਕੂਮ ਨਹੀਂ ਬਦਲਦੇ। ਕੇਮ ਕੋ ਜੈਨੂਅਨ ਟਰੈਕਟਰ ਕੰਪਨੀ ਦਾ ਹੈਗਾ, ਕਿਉਂ ਛੇੜਖਾਨੀ ਕਰੀਏ?
ਅੱਛਾ, ਠੀਕ ਹੈ ਜੀ।
ਕੰਪਨੀ ਵੀ ਕਰ ਸਕਦੀ ਹੈ ਕੇਮਾਂ ਬਦਲਣਾ, ਕਿਉਂ ਕਰਦੀ ਹੈ ਕੰਪਨੀ? ਇੱਕ ਸਿਲੰਡਰ ਤੋਂ ਦੋ ਸਿਲੰਡਰ, ਤਿੰਨ ਤੋਂ ਚਾਰ ਸਿਲੰਡਰ ਬਣਾ ਸਕਦੀ ਹੈ। ਕਿਉਂ ਬਣਾਉਂਦੀ ਹੈ? ਕੂਲਿੰਗ ਰਵੇ, ਇੰਜਨ ਠੰਡਾ ਰਵੇ।
ਠੀਕ ਹੈ, ਠੀਕ ਹੈ,
ਕੰਪਨੀ ਦਾ ਹੁਣ ਜਿਹੜੇ ਤਿੰਨ ਸਿਲੰਡਰ ਆ, ਉਹ 65 HP ਆਉਂਦਾ ਹੈਗਾ, 75 HP ਆਉਂਦਾ, ਉਹ ਵੀ ਤਿੰਨ ਸਿਲੰਡਰ ਹੀ ਆ।
ਠੀਕ ਹੈ। ਕਿ ਪਹਿਲਾਂ ਕਿੱਥੇ ਕੰਮ ਕਰ ਚੁੱਕੇ ਹੋ ਮੰਨ ਲਓ ਆਪਾਂ?
ਪਹਿਲਾਂ ਬਾਈ ਜੀ ਮੈਂ ਪਹਿਲਾਂ ਮੈਸੀ ਕੰਪਨੀ ਹੁੰਦਾ ਸੀਗਾ, ਮੈਸੀ ਦਾ ਸਪੈਸ਼ਲਿਸਟ ਹੈਗਾ।
ਅੱਛਾ,
ਉਹ ਤੋਂ ਬਾਅਦ ਮੈਂ ਕੰਪਨੀ ਦੀਆਂ ਟ੍ਰੇਨਿੰਗਾਂ ਕਰੀਆਂ, ਮੈਸੀ ਦੀਆਂ ਵਾਧੂ ਟ੍ਰੇਨਿੰਗਾਂ ਕਰੀਆਂ ਮੇਰੀਆਂ, ਘੱਟੋ ਘੱਟ 10-12 ਟ੍ਰੇਨਿੰਗਾਂ ਹੋ ਗਈਆਂ ਮੇਰੀਆਂ।
ਕਿੰਨੀਆਂ ਕੁ ਟ੍ਰੇਨਿੰਗਾਂ ਕਰੀਆਂ ਮੰਨ ਲਓ? ਅੱਛਾ ਜੀ।
ਔਰ ਨਿਊ ਹਾਲੈਂਡ ਦੀਆਂ ਟ੍ਰੇਨਿੰਗਾਂ ਬਥੇਰੀਆਂ ਹੋ ਗਈਆਂ ਮੇਰੀਆਂ।
ਅੱਛਾ, ਏਜੰਸੀ ਵੱਲੋਂ ਕਰਾਈਆਂ?
ਹਾਂਜੀ, ਨਿਊ ਹਾਲੈਂਡ ਦੀਆਂ ਟ੍ਰੇਨਿੰਗਾਂ ਬਹੁਤ ਹੈ।
ਏਜੰਸੀ ਵੱਲੋਂ ਆਪਾਂ ਮੰਨ ਲਓ ਜਿਵੇਂ ਕਿ ਕੰਪਨੀ ਵੱਲੋਂ।
ਕੰਪਨੀ ਵਾਲਾ ਟ੍ਰੇਨਡ ਮਕੈਨਿਕ, Company trained mechanic.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੋਟ ਦੇ ਵਿੱਚ ਗੁਰੂ ਨਾਨਕ ਟਰੈਕਟਰ ਗੈਰੇਜ ਤੇ ਬਾਈ ਬਲਦੇਵ ਫੋਰਮੈਨ ਕੋਲੇ। ਬਾਈ ਟਰੈਕਟਰਾਂ ਦੇ ਇੰਜਨ ਦਾ ਕਰਦਾ ਹੀ ਕਰਦਾ, ਨਾਲ ਨਾਲ ਟਰੈਕਟਰ ਟਰਬੋ ਵੀ ਕਰਦਾ ਤੇ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ ਬਾਈ ਤੋਂ, ਟਰੈਕਟਰ ਵੀ ਦਿਖਾਵਾਂਗੇ, ਕੱਲੀ ਕੱਲੀ ਜਾਣਕਾਰੀ ਤੁਹਾਨੂੰ ਦੱਸਾਂਗੇ। ਬਾਈ ਸਪੈਸ਼ਲ ਟਰਾਲੀਆਂ ਦਾ ਕੰਮ ਵੀ ਕਰਦਾ, ਜਿਹੜੇ ਆਪਾਂ ਜੈਕ ਵਗੈਰਾ ਚਕਾਉਣੇ ਆ, ਤੇਲ ਰਲਦਾ ਨਾਲ, ਉਹ ਵੀ ਆਪਾਂ ਤੁਹਾਨੂੰ ਬਾਈ ਤੋਂ ਕੱਲੀ ਕੱਲੀ ਜਾਣਕਾਰੀ ਲੈ ਕੇ ਦੇਵਾਂਗੇ।
ਤੇਲ ਖਰਾਬ ਹੋ ਜਾਂਦਾ।
ਤੁਸੀਂ ਇੱਕ ਵਾਰੀ ਟਰੈਕਟਰ ਖੜੇ ਚੈੱਕ ਕਰ ਲਓ। ਬਾਈ ਦਾ ਸਪੈਸ਼ਲ ਕੰਮ ਨਿਊ ਹਾਲੈਂਡ ਟਰੈਕਟਰ ਤੇ ਜੌਂਡੀਅਰ ਤੇ ਜ਼ਿਆਦਾ ਜ਼ੋਰ ਆ ਬਾਈ ਦਾ, ਤੇ ਬਾਕੀ ਦੂਜੇ ਟਰੈਕਟਰ ਵੀ ਕਰਦਾ ਬਾਈ, ਮੈਸੀ ਵੀ ਸਪੈਸ਼ਲਿਸਟ ਆ ਤੇ ਬਾਈ ਸਵਰਾਜ ਦੇ ਵੀ ਕਰ ਦਿੰਦਾ ਬਾਈ।
ਮੈਸੀ ਸਪੈਸ਼ਲਿਸਟ,
ਜ਼ਿਆਦਾ ਮੰਨ ਕੇ ਚੱਲੋ ਨਿਊ ਹਾਲੈਂਡ ਤੇ ਜੌਂਡੀਅਰ ਤੇ ਮੈਸੀ, ਇਹ ਜ਼ਿਆਦਾ ਕੰਮ ਆ ਬਾਈ ਦਾ।
ਮੈਸੀ।
ਤੇ ਆ ਤੁਸੀਂ ਦੇਖ ਸਕਦੇ ਹੋ ਬਾਈ ਦੀ ਸ਼ਾਪ, ਅੱਗੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਈ ਕੋਲੇ ਸਪੈਸ਼ਲ ਟੂਲ ਹੈ ਵੀ ਜਿਹੜੀ ਆਪਾਂ ਸਪੈਸ਼ਲ ਟੂਲ ਦਾ ਮਤਲਬ ਇਹ ਹੁੰਦਾ ਬਈ ਜਿਹੜੀ ਚਾਬੀ ਜਿਹੜੀ ਚੀਜ਼ ਨੂੰ ਲੱਗਣੀ ਹੈ ਉਸ ਉਹੀ ਲੱਗਣੀ ਹੈ, ਵੀ ਇਹ ਨਹੀਂ ਵੀ ਆਪਾਂ ਹੋਰ ਕੋਈ ਨਟ ਕੋਈ ਹੋਰ ਹੋਵੇ, ਚਾਬੀ ਹੋਰ ਲਾਈਏ ਜਾਂ ਧੱਕਾ ਕਰਦੇ ਆ ਕਿਸੇ ਚੀਜ਼ ਨਾਲ। ਸਪੈਸ਼ਲੀ ਬਾਈ ਕੋਲ ਟੂਲ ਹੈ, ਇੱਕ ਵਾਰ ਤੁਸੀਂ ਚੈੱਕ ਕਰ ਲਓ।
ਬਾਕੀ ਟੂਲ ਦਿਖਾ ਦਿਓ,
ਬਾਕੀ ਕਰਾਉਣੇ ਆ ਬਾਈ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦਿੰਨੇ ਆ ਤੇ ਕਿਸਾਨ ਵੀਰ ਆਪਣੀ ਵੀਡੀਓ ਨਾਲ ਸਪੈਸ਼ਲ ਬਣੇ ਰਹਿਣ ਤੇ ਪੂਰੀ ਵੀਡੀਓ ਦੇਖ ਲਓ, ਬਹੁਤ ਫਾਇਦੇ ਦੀ ਵੀਡੀਓ ਆ ਤੁਹਾਡੇ ਸਾਰਿਆਂ ਲਈ ਕਿਸਾਨ ਵੀਰੋ।
ਟੂਲ ਦਿਖਾਉਂਦੇ ਆ ਤੁਸੀਂ।
ਆਜੋ ਕਰਾਈਏ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਪਹਿਲਾਂ ਆਪਣਾ ਨਾਂ ਦੱਸ ਦਿਓ ਜੀ,
ਮੇਰਾ ਨਾਮ ਹੈ ਬਲਦੇਵ ਸਿੰਘ।
ਤੇ ਆਪਾਂ ਇਸ ਟਾਈਮ ਕਿੱਥੇ ਖੜੇ ਆ ਜੀ?
ਇਸ ਟਾਈਮ ਜੀ ਆਪਾਂ ਮਲੋਟ ਤਿੰਨ ਕੋਨੀ ਚੌਂਕ, ਗੁਰੂ ਨਾਨਕ ਟਰੈਕਟਰ ਗੈਰੇਜ ਔਰ TVS motorcycle agency ਦੇ ਬਿਲਕੁਲ ਬੈਕ ਸਾਈਡ ਗੈਰੇਜ ਆਪਣਾ,
TVS agency ਦੇ ਬਿਲਕੁਲ ਬੈਕ ਸਾਈਡ ਆਪਣਾ ਗੈਰੇਜ ਆ।
ਬੈਕ ਸਾਈਡ ਗੈਰੇਜ। ਹਾਂ, ਬਿਲਕੁਲ ਗੈਰੇਜ ਆਪਣਾ।
ਠੀਕ ਹੈ, ਠੀਕ ਹੈ,
ਰੋਡ ਦੇ ਉੱਤੇ ਬੋਰਡ ਵੀ ਲੱਗਾ ਵੈਸੇ ਤਾਂ, ਜੇ ਤੁਸੀਂ ਆਪਣਾ ਜ਼ਿਆਦਾ ਨਾ ਸਮਝ ਲੱਗੇ ਤਾਂ TVS motorcycle ਦੇ ਬਿਲਕੁਲ ਬੈਕ ਸਾਈਡ ਆਪਣਾ ਗੈਰੇਜ ਹੈ ਜੀ ਸਰ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਬੈਕ ਸਾਈਡ। ਆਪਣਾ ਸਪੈਸ਼ਲਿਸਟ ਕੰਮ ਮੰਨ ਲਓ ਜੀ ਕਿਹੜੇ ਕਿਹੜੇ ਟਰੈਕਟਰਾਂ ਦੇ ਆ ਜੀ?
ਮੇਰਾ ਸਪੈਸ਼ਲਿਸਟ ਮੈਸੀ, ਨਿਊ ਹਾਲੈਂਡ ਔਰ ਜੌਂਡੀਅਰ।
ਅੱਛਾ, ਤਿੰਨ ਟਰੈਕਟਰਾਂ ਦੇ ਪੂਰਾ ਫੋਕਸ ਆਪਣਾ ਜੀ।
ਹਾਂਜੀ ਹਾਂਜੀ, ਬਾਕੀ ਆ ਦੂਜੇ ਆਲ ਰਾਊਂਡ ਟਰੈਕਟਰਾਂ ਦਾ ਵੀ ਕਰਦੇ ਰਹੀਦਾ ਕੰਮ, ਵੇਹਲੇ ਟਰੈਕਟਰ ਵੀ ਮੇਰੇ ਕੋਲ ਆਉਂਦੇ ਰਹਿੰਦੇ ਹੈਗੇ ਆ।
ਅੱਛਾ ਜੀ,
ਜ਼ਿਆਦਾਤਰ ਆਪਾਂ ਸਪੈਸ਼ਲਿਸਟ ਮੈਸੀ ਔਰ ਨਿਊ ਹਾਲੈਂਡ ਜੀ ਸਰ।
ਠੀਕ ਹੈ ਜੀ, ਠੀਕ ਹੈ। ਆਪਾਂ ਜੀ ਜਿਹੜੇ ਆਪਾਂ ਦੱਸ ਗਏ ਆਪਾਂ ਟਰਬੋ ਵੀ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਟਰਬੋ ਕਰੀਦਾ।
ਅੱਛਾ ਜੀ।
ਟਰਬੋ ਕਰੀਦਾ, ਕੋਈ ਉਹਦੇ ਵਿੱਚ ਆਪਾਂ ਜ਼ਿਆਦਾ ਤੋੜ ਫੋੜ ਨਹੀਂ ਟਰੈਕਟਰ ਦੇ ਵਿੱਚ ਕਰਦੇ ਗੇ ਔਰ ਜੈਨੂਅਨ ਹੀ ਜਿਹੜੀ ਫਿਟਿੰਗ ਹੁੰਦੀ ਹੈ ਆਪਣੀ ਜੈਨੂਅਨ ਹੁੰਦੀ ਹੈ।
ਅੱਛਾ ਜੀ।
ਔਰ ਜਿਵੇਂ ਕੋਈ ਲੋਕੀ ਕੇਮਾਂ ਬਦਲਦੇ, ਛੇਮਾਂ ਬਦਲਦੇ, ਆਪਾਂ ਉਹਦੇ ਨਾਲ ਕੁਝ ਨਹੀਂ ਕਰਦੇ।
ਅੱਛਾ।
ਉਸ ਜੈਨੂਅਨ ਹੀ ਕੇਮ ਦੇ ਉੱਤੇ ਆਪਾਂ ਜ਼ੋਰ ਬਣਾਉਂਦੇ ਨਾਰਮਲ।
ਨਾਰਮਲ।
ਹਾਂ, ਜਿਵੇਂ ਆਪਾਂ 55 ਤੋਂ 70 HP ਨਹੀਂ ਕਰਦੇ, ਕੋਈ 5-7 ਹਾਰਸ ਪਾਵਰ ਜਿਹੜੀ ਟਰੈਕਟਰਾਂ ਦੀ ਬਣਦੀ ਹੈਗੀ।
ਮੰਨ ਲਓ ਜੇ 50 ਹਾਰਸ ਪਾਵਰ ਟਰੈਕਟਰ ਲੈ ਕੇ ਆਉਂਦਾ ਤੁਹਾਡੇ ਕੋਲੇ ਕੋਈ, ਉਹਨੂੰ ਮੰਨ ਲਓ 5-7 ਹਾਰਸ ਪਾਵਰ,
ਹਾਂ, 5-7 ਹਾਰਸ ਪਾਵਰ ਕਹਿਣ ਦਾ ਮਤਲਬ ਟਰੈਕਟਰ ਚੱਕਰ ਨਹੀਂ ਤੋੜਦਾ।
ਚੱਕਰ ਨਹੀਂ ਤੋੜਦਾ।
ਹਾਂ ਬਈ, ਚੱਕਰ ਨਹੀਂ ਤੋੜੂਗਾ, ਟਰੈਕਟਰ ਖੁੱਲ ਕੇ ਚੱਲੂਗਾ, ਡੀਜ਼ਲ ਘੱਟ ਖਾਊਗਾ, ਕੰਮ ਜ਼ਿਆਦਾ ਕਰੂਗਾ।
ਅੱਛਾ, ਕੰਮ ਕਰ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜੀ ਸਰ।
ਆਪਾਂ ਜਿਹੜਾ ਟਰਾਲੀਆਂ ਦਾ ਕੰਮ ਕੀਤਾ ਜੀ ਸਪੈਸ਼ਲ, ਉਹ ਤੁਹਾਡਾ ਬਹੁਤ ਮਸ਼ਹੂਰ ਹੈ ਜੀ, ਉਹਦੇ ਬਾਰੇ ਆਪਾਂ ਦਿਖਾਈਏ ਜੀ।
ਹਾਂਜੀ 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 ਹਾਂਜੀ। ਆ ਜ਼ਰੂਰ ਜੀ, ਜ਼ਰੂਰ ਆ।
ਹਾਂਜੀ, ਕੀ ਆ ਉਹਦੇ ਬਾਰੇ ਆਪਾਂ ਨੂੰ ਸਰ ਪਹਿਲਾਂ ਤਾਂ?
ਹਾਂ, ਆਪਾਂ ਦਾ ਟਰੈਕਟਰ ਵੈਸੇ ਪਹਿਲਾਂ ਹਾਲੈਂਡ ਦੇ ਬਹੁਤ ਕਰ ਚੁੱਕੇ ਗਿਆ। ਮੈਂ 2002 ਦਾ ਵੈਸੇ ਤਕਰੀਬਨ ਕਰੀ ਜਾ ਰਿਹਾ ਹੈਗਾ ਟਰਾਲੀ, 2 ਦਾ ਟਰਾਲੀ ਆਰਟ ਕਰ।
ਠੀਕ ਹੈ ਜੀ, 2002 ਦਾ, ਬਹੁਤ ਸਾਲ ਹੋ ਗਏ ਜੀ।
ਜੀ ਜੀ।
ਤੇ ਆਪਾਂ ਟਰਾਲੀ ਦਾ ਮਤਲਬ ਜਿਹੜਾ ਤੇਲ ਰਲਦਾ, ਜੈਕ ਚਕਾਉਣੇ ਆਪਾਂ ਕਿਸੇ ਤੋਂ ਮੰਗਵੀਂ ਟਰਾਲੀ ਲੈ ਕੇ ਆਉਣੇ ਮੰਨ ਲਓ।
ਤੇ ਹਾਂਜੀ ਹਾਂਜੀ ਜੀ ਜੀ। ਆ ਜਿਵੇਂ ਆਪਾਂ ਟਰਾਲੀ ਲੈ ਕੇ ਆਉਂਦੇ ਹਾਂ, ਕੋਈ ਆਪਣਾ ਘਰ ਦੇ ਮੈਂਬਰ ਜਾਂ ਦੂਜੇ ਪੜੋਸੀ ਆ ਜਾਂ ਆਪਣਾ ਭਰਾ ਦੂਸਰਾ ਤੀਸਰਾ, ਆਪਣਾ ਟਰਾਲੀ ਲੈਣੀ ਪੈਂਦੀ, ਯਾਰ ਮਿੱਤਰ ਤੋਂ ਲੈਣੀ ਪੈਂਦੀ ਹੈ।
ਠੀਕ ਹੈ।
ਉਹਦੀ ਟਰਾਲੀ ਨਹੀਂ, ਉਹਦਾ ਤੇਲ ਨਹੀਂ ਖਰਾਬ ਹੋਊਗਾ ਆਪਣੇ ਤੇਲ ਟਰੈਕਟਰ ਦਾ।
ਅੱਛਾ, ਅਲੱਗ ਹੀ ਤੇਲ ਆਪਾਂ ਕਰਤਾ।
ਅਲੱਗ ਹੀ ਅਲੱਗ।
ਠੀਕ ਹੈ, ਵੀ ਪੂਰਾ ਤੇਲ ਖਰਾਬ ਨਹੀਂ ਹੁੰਦਾ, ਵੀ ਅਲੱਗ ਤੇਲ ਕਰਤਾ।
ਬਾਕੀ ਤੁਹਾਨੂੰ ਦਿਖਾ ਦਿੰਦੇ ਆ। ਹਾਂਜੀ ਹਾਂਜੀ। ਤੁਸੀਂ ਆਪਣਾ ਟਰੈਕਟਰ ਜਿਹੜਾ ਗੇਅਰ ਦਾ, ਉਹਦੇ ਬ੍ਰੇਕ ਨਹੀਂ ਖਰਾਬ ਹੋਣੇ, ਉਹਦਾ ਗੇਅਰ ਦਾ ਤੇਲ ਨਹੀਂ ਖਰਾਬ ਹੋਣਾ। ਜਿੱਦਾਂ ਦਾ ਮਰਜ਼ੀ ਆਪਣਾ ਟਰੈਕਟਰ, ਜਿਹਨੂੰ ਮਰਜ਼ੀ ਟਰਾਲੀ ਦਈਏ, ਜਿੱਦ ਕੋ ਮਰਜ਼ੀ ਲਾਈਏ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉਹਦਾ ਸਾਰਾ ਹੀ ਟਰੈਕਟਰ ਉਹਦੇ ਤੇ ਕੰਪਿਊਟਰ ਕਰਾਇਆ ਵੀ ਚੱਲੂਗਾ। ਜਿਹੜਾ ਵੀ ਇੰਪਲੀਮੈਂਟ ਤੁਸੀਂ ਟਰਾਲੀ ਦੇ ਨਾਲ ਅਟੈਚ ਕਰਨਾ ਹੈਗਾ, ਤੁਸੀਂ ਉਹ ਕਰ ਸਕਦੇ ਹੋ।
ਕੋਈ ਭੰਨ ਤੋੜ ਤਾਂ ਨਹੀਂ ਕਰਦੇ ਆਪਾਂ ਕਿਸੇ ਵੀ ਚੀਜ਼ 'ਚ ਵੀ ਇਹ ਹੋਵੇ ਕਿਤੇ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਾ, ਨਾ ਜੀ ਨਾ। ਸਗੋਂ ਉਹਦੇ ਨਾਲ ਆਪਣਾ ਫਾਇਦਾ ਹੀ ਹੈ, ਬਚਤ ਹੈਗੀ ਆਪਣੀ।
ਅੱਛਾ, ਬਚਤ।
ਤੇ ਗੇਅਰ ਨਹੀਂ ਖਰਾਬ ਹੋਣਾ, ਗੇਅਰ ਆਪਣਾ ਬ੍ਰੇਕ ਨਹੀਂ ਖਰਾਬ ਹੋਣੇ ਔਰ ਗੇਅਰ ਨਹੀਂ ਖਰਾਬ ਹੋਣਾ, ਆਪਣਾ ਬੈਰਿੰਗ ਨਹੀਂ ਖਰਾਬ ਹੋਣੇ।
ਠੀਕ ਹੈ, ਆਪਾਂ ਦਿਖਾਵਾਂਗੇ ਕਿੱਥੇ ਲੱਗਿਆ ਸਿਸਟਮ ਲੱਗਿਆ ਜੀ ਆਪਣਾ ਟਰਾਲੀ ਵਾਲਾ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ ਇਹ ਦੇਖੋ ਜੀ, ਹਾਂ ਹਾਂ ਵੇਖੋ, ਆਹ ਜੌਂਡੀਅਰ ਦੇ ਆਪਾਂ ਕਰਿਆ ਹੈਗਾ।
ਠੀਕ ਹੈ ਜੀ।
ਇਹਦਾ ਸਾਰਾ ਹੀ ਆਪਾਂ ਡਿਜ਼ਾਈਨ ਆਪਦਾ ਖੁਦ ਆਪਦਾ ਤਿਆਰ ਕਰਿਆ ਮੇਰਾ, ਆਪ ਤਿਆਰ ਕਰਿਆ।
ਅੱਛਾ, ਖੁਦ ਆਪ ਤਿਆਰ ਕਰਿਆ।
ਇਹਦਾ ਮੈਂ ਹਾਈਡ੍ਰੋਲਿਕ ਪੰਪ ਜਿਹੜਾ ਲਾਇਆ, ਮੈਂ ਆਪ ਲਾਇਆ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਡਿਸਟ੍ਰੀਬਿਊਟਰ ਹੀ ਅਲੱਗ ਕਰਿਆ।
ਅੱਛਾ, ਡਿਸਟ੍ਰੀਬਿਊਟਰ ਅੱਗੇ ਅੱਗੇ ਲੱਗਿਆ।
ਔਰ ਦੂਸਰਾ ਇਹਦੇ ਨਾਲ ਮੈਂ ਇਹਦੇ ਨਾਲ ਟਰੈਕਟਰ, ਹਾਂ ਅੱਗੇ ਲੱਗਾ ਜੀ, ਅੱਗੋਂ ਤੁਹਾਨੂੰ ਦਿਖ ਜਿਓ ਸੀਟ ਦੇ ਕੋਲੋਂ, ਸੀਟ ਦਿਖਾਣਾ।
ਦੋਸਤੋ ਚੈੱਕ ਕਰ ਲਓ, ਅੱਗੇ ਤੁਹਾਨੂੰ ਦਿਖਾ ਦਾਂਗੇ ਆਪਾਂ ਤੁਹਾਨੂੰ ਸੀਟ ਦੇ ਅਗਲੇ ਪਾਸੇ।
ਤੇ ਟਰੈਕਟਰ ਨਾਲ ਕੋਈ ਤੋੜ ਫੋੜ ਨਹੀਂ ਕਰੀ ਆਪਾਂ, ਕੋਈ ਟਰੈਕਟਰ ਨਾਲ ਜ਼ਿਆਦਾ ਮਤਲਬ ਭੰਨ ਤੋੜ ਨਹੀਂ ਕਰੀ, ਜਿਵੇਂ ਇੱਧਰੋਂ ਵੱਢ ਤੇ ਉੱਪਰ ਜੇ ਵੱਢ ਕੇ, ਐਦਾਂ ਕੁਝ ਨਹੀਂ ਕਰਿਆ ਔਰ ਜੈਨੂਅਨ ਹੀ ਰੱਖਿਆ।
ਠੀਕ ਹੈ ਜੀ,
ਕਸਟਮਰ ਨੂੰ ਨਹੀਂ ਪਸੰਦ ਆਉਂਦਾ ਤਾਂ ਕੋਈ ਚੱਕਰ ਨਹੀਂ, ਉਹਨੂੰ ਬੰਦ ਕਰ ਸਕਦਾ ਹੈਗਾ।
ਠੀਕ ਹੈ, ਠੀਕ ਹੈ।
ਠੀਕ ਹੈ। ਔਰ ਦੂਸਰਾ ਨਿਊ ਹਾਲੈਂਡ ਤੇ ਜੌਂਡੀਅਰ ਦਾ ਜ਼ਿਆਦਾ ਕਰ ਰਿਹਾ। ਬਾਕੀ ਤੁਸੀਂ ਆਹ ਦਿਖਾਓ ਇਹਦਾ ਪੰਪ ਕਿਵੇਂ ਲੱਗਾ ਹੈਗਾ ਜੀ।
ਠੀਕ ਹੈ ਦੋਸਤੋ, ਚੈੱਕ ਕਰ ਲਓ ਵੀ ਐਂ ਲੱਗਦਾ ਨਹੀਂ ਆਪਾਂ ਕੋਈ ਚੀਜ਼ ਬਦਲੀ ਹੋਵੇ ਆ, ਪੈਪ ਜਾਂਦੀ ਅੱਗੇ ਹਨਾ ਤੇਲ ਵਾਲੀ ਬਾਈ।
ਹਾਂ ਹਾਂ, ਪੈਪਾਂ ਇਹਨੇ ਜ਼ਿਆਦਾ ਆਪਣਾ ਇਹਦੇ ਨਾਲ ਦਿਖਦਾ ਨਹੀਂ ਕੁਝ ਵੀ, ਕਿ ਤੋੜ ਫੋੜ ਨਹੀਂ ਦਿਖਦੀ, ਮਤਲਬ ਇੰਨਾ ਗੰਦਗੀ ਜਿਹੀ ਨਹੀਂ ਨਜ਼ਰ ਆਉਂਦੀ ਹੈਗੀ, ਸਫਾਈ ਨਜ਼ਰ ਆਉਂਦੀ।
ਠੀਕ ਹੈ, ਦਿਖਦਾ ਨਹੀਂ। ਠੀਕ ਹੈ, ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੀ ਵੀ ਪੁਰਜਾ ਲੱਗਾ ਜੈਨੂਅਨ ਹੀ ਲੱਗਾ, ਐ ਲੱਗੂ ਜਿਵੇਂ ਕੰਪਨੀ ਦਾ ਫਿਟਿੰਗ ਕੀਤੀ ਹੁੰਦੀ ਹੈ। ਬਿਲਕੁਲ ਆਪਣਾ ਡਾਈਆਂ ਨਾਲ ਪਾਈਪਾਂ ਮੋੜ ਕੇ।
ਕਿੰਨੇ ਕੁ ਟਰੈਕਟਰ ਕਰ ਚੁੱਕੇ ਆ ਬਾਈ ਹੁਣ ਤੱਕ ਤੁਸੀਂ?
ਟਰੈਕਟਰ ਹੈ ਮੈਂ ਹਾਲੈਂਡ ਦੇ ਤਾਂ ਘੱਟ ਤੋਂ ਘੱਟ ਹੋ ਗਏ ਨੇ 20-25 ਟਰੈਕਟਰ ਹੋ ਗਏ ਨੇ ਹਾਲੈਂਡ ਦੇ।
20-25 ਟਰੈਕਟਰਾਂ ਦੇ ਲਾ ਤੇ ਤੁਸੀਂ ਟਰਾਲੀਆਂ ਵਾਲੇ ਸਿਸਟਮ।
ਹਾਂ, ਤੇ ਜਿਹੜਾ ਜੌਂਡੀਅਰ 5-6 ਟਰੈਕਟਰਾਂ ਦੇ ਇਹਨਾਂ ਤੇ ਲਾ ਚੁੱਕਿਆ ਮੈਂ।
ਅੱਛਾ, ਇਹਨਾਂ ਦੇ ਲਾ ਚੁੱਕੇ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਆਪਾਂ ਅੱਗੋਂ ਦਿਖਾ ਦਈਏ ਮਾੜਾ ਜਿਹਾ ਹੁਣ ਟਰੈਕਟਰ ਦੇ?
ਆ ਜਾਓ।
ਚਲੋ ਮਾੜਾ ਜਿਹਾ। ਲਓ ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਜੇ ਬਾਈ ਦਾ ਤੁਹਾਨੂੰ ਕੰਮ ਵੀ ਪਸੰਦ ਆਉਂਦਾ ਹਾਂਜੀ ਬਾਈ, ਜਿਹੜੀ ਆਪਾਂ ਟੈਂਕੀ ਲਾਈ ਆ, ਕਿੱਥੇ ਲਾਈ ਆਪਾਂ ਦਿਖਾ ਸਕਦੇ ਹਾਂ?
ਹਾਂਜੀ ਹਾਂਜੀ। ਟੈਂਕੀ ਆਪਾਂ ਬਿਲਕੁਲ ਪੈਰਦਾਨ ਦੇ ਥੱਲੇ ਲਾਈ ਬਾਈ।
ਅੱਛਾ, ਬਿਲਕੁਲ ਪੈਰਦਾਨ ਦੇ ਥੱਲੇ ਲਾਈ।
ਹਾਂ ਹਾਂ, ਕੋਈ ਇਹਦੇ ਨਾਲ ਦਿੱਕਤ ਨਹੀਂ ਆਊਗੀ। ਕੋਈ ਇਹਦੇ ਪੈਂਦਾ ਬਈ 18 ਲੀਟਰ ਤੇ 18 ਤੋਂ 20 ਲੀਟਰ ਦੀ ਆਪਾਂ ਕਪੈਸਿਟੀ ਰੱਖਦੇ ਹੈਗੇ ਆ।
ਕਿੰਨਾ ਕੁ ਤੇਲ ਪੈਂਦਾ ਬਾਈ ਇਹ ਚ? ਅੱਛਾ, 18 ਤੋਂ 20 ਲੀਟਰ ਦੀ।
ਹਾਂ, ਇਹਦੇ ਨਾਲ ਮਤਲਬ ਇਹ ਹੈਗਾ ਵੀ ਆਪਾਂ ਜਿਵੇਂ ਟਰਾਲੀਆਂ ਕੋਈ ਵੱਡੀਆਂ ਹੁੰਦੀਆਂ, ਕੋਈ ਤਿੰਨ ਜੈਕ ਨਿਕਲਦੇ ਆ, ਕੋਈ ਦੋ ਨਿਕਲਦੇ ਆ, ਵੀ ਇਹਦੇ 'ਚ ਕੋਈ ਦਿੱਕਤ ਨਾ ਆਵੇ ਆਪਾਂ ਨੂੰ।
ਠੀਕ ਹੈ। ਅੱਛਾ, ਚੱਕਣ 'ਚ ਕੋਈ ਦਿੱਕਤ ਨਹੀਂ ਆਉਂਦੀ ਬਾਈ?
ਨਾ ਨਾ, ਬਿਲਕੁਲ ਬਿਲਕੁਲ ਨਹੀਂ।
ਠੀਕ ਹੈ, ਮਾੜਾ ਜਿਹਾ ਆਪਾਂ, ਠੀਕ ਹੈ ਜੀ, ਮੈਂ ਡਿਸਟ੍ਰੀਬਿਊਟਰ ਦਿਖਾ ਦਈਏ ਆਪਾਂ ਲੱਗਿਆ ਹੋਇਆ।
ਤਿੰਨ ਜੈਕ ਬੜੇ ਆਰਾਮ ਨਾਲ ਚੱਕੂਗਾ ਟਰੈਕਟਰ। ਹਾਂ, ਬਿਲਕੁਲ ਜੀ, ਬਿਲਕੁਲ ਖਾਓ ਜੀ। ਆਹ ਦੇਖੋ,
ਲਓ ਦੋਸਤੋ, ਤੁਹਾਨੂੰ ਪਰਲੇ ਪਾਸੇ ਚੈੱਕ ਕਰਾ ਦੇਣਾ ਡਿਸਟ੍ਰੀਬਿਊਟਰ ਆਪਾਂ।
ਬਾਕੀ ਬੜਾ ਆਰਾਮਦਾਇਕ ਹੈਗਾ। ਜਿਹੜਾ ਆਪਾਂ ਲੀਵਰ ਵੀ ਲਾਇਆ ਵੀ ਤੁਹਾਨੂੰ ਕੋਈ ਦਿੱਕਤ ਨਹੀਂ, ਕੋਈ ਆਪਣਾ ਜਿਹੜਾ ਲੈਫਟ ਚੱਕਦੇ ਗਏ ਆ, ਇਹਦੇ ਨਾਲ ਕੋਈ ਖਰਾਬੀ ਨਹੀਂ ਆਪਣਾ ਕੋਈ ਅਟੈਚਮੈਂਟ ਨਹੀਂ ਆਊਗੀ।
ਇੱਕ ਮਿੰਟ। ਅੱਛਾ, ਲੈਫਟ ਲੈਫਟ ਤੋਂ ਕੰਮ ਅਲੱਗ ਹੀ ਹੈ।
ਮਤਲਬ ਤੁਹਾਨੂੰ ਹੱਥ ਲਾਉਣ ਲੱਗਿਆ ਕੋਈ ਆਹ ਲੀਵਰ ਇਦਾਂ ਅੜੂਗਾ ਜਾਂ ਕੁਝ ਨਹੀਂ ਅੜੂਗਾ, ਬਿਲਕੁਲ ਜੈਨੂਇਨ ਫਿਟਿੰਗ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੁਹਾਨੂੰ ਦੇਖਣ ਨੂੰ ਪਤਾ, ਡਿਸਟ੍ਰੀਬਿਊਟਰ ਦੇ ਕੋਲ ਕਰਕੇ ਦਿਖਾਓ ਨਾ, ਦੇਖੋ ਕਿੰਨਾ ਸਾਫ ਸੁਥਰਾ ਔਰ ਨਜ਼ਰ ਆ ਰਿਹਾ।
ਇੱਕ ਮਿੰਟ ਚੈੱਕ ਕਰ ਲਓ, ਤੁਹਾਨੂੰ ਕੋਲੇ ਕਰਕੇ ਦਿਖਾ ਦੇਣਾ ਤੁਹਾਨੂੰ ਮੈਂ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ, ਹਾਂ ਲੱਗ।
ਲਓ ਦੋਸਤੋ, ਅਲੱਗ ਹੀ ਲਾਇਆ ਬਾਈ ਨੇ। ਠੀਕ ਹੈ, ਠੀਕ ਹੈ ਜੀ।
ਔਰ
ਮੇਨ ਆਪਾਂ ਗੱਲ ਜੇ ਕਰੀਏ ਬਈ, ਅਗਲਾ ਕਹਿੰਦਾ ਵੀ ਕਿੰਨਾ ਕੁ ਖਰਚਾ ਆ ਜਾਂਦਾ?
ਜੀ ਸਰ, ਬਈ ਜੇ ਖਰਚੇ ਦੀ ਗੱਲ ਕਰੀਏ ਤੇ ਖਰਚਾ ਕੋਈ ਜ਼ਿਆਦਾ ਨਹੀਂ ਇਹਦੇ ਤੇ ਆਉਂਦਾਗਾ, ਬਿਲਕੁਲ ਜਾਇਜ਼ ਖਰਚਾ ਆਉਂਦਾਗਾ।
ਠੀਕ ਹੈ,
ਕੋਈ ਜੇ ਆਪਾਂ ਕਹੀਏ ਵੀ ਇਹਦੇ ਕੋਈ 50,000 ਆ ਜਾਊਗਾ, ਨਹੀਂ ਹੈਗੀ। ਕਸਟਮਰ ਦਾ ਜਿੰਨਾ ਫਾਇਦਾ ਹੁੰਦਾ ਆਪਾਂ ਉਨਾ ਹੀ ਫਾਇਦਾ ਹੀ ਕਰਦੇ ਹੈਗੇ ਆ, ਜਿੱਥੇ ਬਚਤ ਹੁੰਦੀ ਹੈ ਬਚਤ ਹੀ ਕਰਦੇ ਹੈਗੇ ਆ।
ਠੀਕ ਹੈ। ਅੱਛਾ,
ਬਾਕੀ ਤੁਸੀਂ ਕੋਲ ਆਣ ਕੇ ਬੈਠ ਕੇ ਵਿਚਾਰ ਕਰਕੇ ਤੁਸੀਂ ਕੋਲ ਮੈਨੂੰ ਰੇਟ ਪੁੱਛ ਸਕਦੇ ਜੀ, ਜਦੋਂ ਵੀ ਆਓ ਤੁਸੀਂ।
ਠੀਕ ਹੈ। ਆਪਣਾ ਬਾਜ਼ਾਰ ਨਾਲੋਂ ਰੇਟ ਘੱਟ ਹੀ ਹੋਊਗਾ।
ਹਾਂ, ਰੇਟ ਘੱਟ ਹੋਊਗਾ।
ਠੀਕ ਹੈ, ਪੂਰੀ ਜ਼ਿੰਮੇਵਾਰੀ ਹੈ ਜੀ।
ਬਾਕੀ ਲਾਈ ਆਪਾਂ ਲੈ ਰਹੇ ਆ, ਹੋਰ ਕੋਈ ਲਾਉਂਦਾ ਹੀ ਕੋਈ ਨਹੀਂ। ਜੇ ਲਾਉਂਦਾ ਵੀ ਹੈ ਤੇ ਆਪਣੀ ਕੋਈ ਨਕਲ ਕਰ ਰਿਹਾ ਹੋਊਗਾ।
ਠੀਕ ਹੈ,
ਮੇਰੇ ਹਿਸਾਬ ਨਾਲ 2002 ਦਾ ਮੈਂ ਲਾਉਂਦਿਆਂ ਤੇ ਉਦੋਂ ਮਗਰੋਂ ਉਦੋਂ ਕੋਈ ਪਹਿਲਾ ਸਟੈਪ ਨਹੀਂ ਚੱਕਿਆ ਹੋਊ ਕਿਸੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਬਈ ਕਿ ਪਹਿਲਾਂ ਕਿੱਥੇ ਕੰਮ ਕਰ ਚੁੱਕੇ ਹੋ ਮੰਨ ਲਓ ਆਪਾਂ?
ਪਹਿਲਾਂ ਬਾਈ ਜੀ ਮੈਂ ਪਹਿਲਾਂ ਮੈਸੀ ਕੰਪਨੀ ਹੁੰਦਾ ਸੀਗਾ, ਮੈਸੀ ਦਾ ਸਪੈਸ਼ਲਿਸਟ ਹੈਗਾ।
ਅੱਛਾ,
ਉਹ ਤੋਂ ਬਾਅਦ ਮੈਂ ਕੰਪਨੀ ਦੀਆਂ ਟ੍ਰੇਨਿੰਗਾਂ ਕਰੀਆਂ, ਮੈਂ ਮੈਸੀ ਦੀਆਂ ਵਾਧੂ ਟ੍ਰੇਨਿੰਗਾਂ ਕਰੀਆਂ ਮੇਰੀਆਂ, ਘੱਟੋ ਘੱਟ 10-12 ਟ੍ਰੇਨਿੰਗਾਂ ਹੋ ਗਈਆਂ ਮੇਰੀਆਂ।
ਕਿੰਨੀਆਂ ਕੁ ਟ੍ਰੇਨਿੰਗਾਂ ਕਰੀਆਂ ਮੰਨ ਲਓ? ਅੱਛਾ ਜੀ,
ਔਰ ਨਿਊ ਹਾਲੈਂਡ ਦੀਆਂ ਟ੍ਰੇਨਿੰਗਾਂ ਬਥੇਰੀਆਂ ਹੋ ਗਈਆਂ ਮੇਰੀਆਂ।
ਅੱਛਾ, ਏਜੰਸੀ ਵੱਲੋਂ ਕਰਾਈਆਂ?
ਹਾਂਜੀ, ਨਿਊ ਹਾਲੈਂਡ ਦੀਆਂ ਟ੍ਰੇਨਿੰਗਾਂ ਬਹੁਤ ਕਰੀ।
ਏਜੰਸੀ ਵੱਲੋਂ ਆਪਾਂ ਮੰਨ ਲਓ ਜਿਵੇਂ ਕਹਿੰਦੇ ਕੰਪਨੀ ਵੱਲੋਂ
ਕੰਪਨੀ ਵਾਲੇ ਟ੍ਰੇਨਡ ਮਕੈਨਿਕ, ਕੰਪਨੀ ਟ੍ਰੇਨਡ ਮਕੈਨਿਕ। ਔਰ ਕੋਈ ਤੇਰੇ ਕੇ ਭਰਾਵਾਂ ਨੇ ਮੈਨੂੰ ਕਿਹਾ ਸੀ, ਯਾਰ ਤੂੰ ਵੀਡੀਓ ਵੂਡੀਓ ਕਿਉਂ ਨਹੀਂ ਬਣਾਉਂਦਾ ਹੈਗਾ, ਵੀਡੀਓ ਪਾਇਆ ਕਰ।
ਠੀਕ ਹੈ ਜੀ, ਠੀਕ ਹੈ।
ਉਹ ਮੇਰੇ ਕੋਲ ਕਸਟਮਰ ਵਧੀਆ ਸੀ, ਸਾਰੇ ਮੇਰੇ ਆਉਂਦੇ, ਵਧੀਆ ਟਾਈਮ ਚੱਲੀ ਜਾਂਦਾ।
ਅੱਛਾ,
ਹੁਣ ਕੁਝ ਵੀਰਾਂ ਨੇ ਮੈਨੂੰ ਜ਼ੋਰ ਪਾਇਆ ਤੇਰੇ ਕੇ ਭਰਾਵਾਂ ਨੇ, ਤੇ ਮੈਨੂੰ ਫਿਰ ਵੀਡੀਓ ਬਣਾਉਣੀ ਪੈ ਗਈ ਯਾਰ।
ਠੀਕ ਹੈ ਜੀ, ਠੀਕ ਹੈ। ਚਲੋ ਵਧੀਆ ਕੰਮ ਹੈ ਜੀ, ਆਪਾਂ ਦੱਸ ਗਏ ਕਿਸਾਨ ਵੀਰਾਂ ਨੂੰ ਕਿ ਇਹਦਾ ਇਹ ਚ ਭਲਾ ਹੁੰਦਾ, ਮੰਨ ਲਓ ਕਿਸੇ ਭਰਾ ਦਾ ਫਾਇਦਾ ਹੁੰਦਾ ਆਪਾਂ ਨੂੰ।
ਹਾਂ ਹਾਂ, ਨਹੀਂ ਬਿਲਕੁਲ ਕਿਸੇ ਭਰਾ ਦਾ ਫਾਇਦਾ ਹੁੰਦਾ ਜੀ। ਹਾਂ, ਜੇ ਕਿਸੇ ਮੇਰੇ ਹੱਥੋਂ ਕਿਸੇ ਦਾ ਭਰਾ ਦਾ ਫਾਇਦਾ ਹੁੰਦਾ ਤੇ ਉਹ ਕਰਨਾ ਵੀ ਚਾਹੀਦਾ ਜੀ।
ਹਾਂ, ਹਾਂਜੀ, ਹਾਂਜੀ, ਹਾਂਜੀ।
ਜੀ ਸਰ,
ਠੀਕ ਹੈ, ਠੀਕ ਹੈ। ਜਿਹੜਾ ਆਪਾਂ ਟਰਬੋ ਦਾ ਆਪਣਾ ਇਹਦਾ ਹੋ ਗਿਆ ਟਰਾਲੀਆਂ ਦਾ ਕੰਮ ਜੀ ਆਪਣਾ।
ਜੀ ਜੀ,
ਜਿਹੜਾ ਆਪਾਂ ਟਰਬੋ ਬਾਰੇ ਆਪਾਂ ਜਾਣਕਾਰੀ ਦੇ ਦਈਏ ਪੂਰੀ।
ਹਾਂ ਕੋਈ ਗੱਲ ਨਹੀਂ।
ਹਾਂਜੀ, ਉਹਦੇ ਬਾਰੇ ਦੱਸੋ ਆਪਾਂ ਕਿਵੇਂ ਟਰਬੋ ਕਰਦੇ ਮੰਨ ਲਓ
ਟਰਬੋ ਆਪਾਂ ਜਿਹੜੇ ਵੀ ਲਾਉਂਦੇ ਹੈਗੇ ਜੈਨੂਇਨ ਹੀ ਟਰਬੋ ਲਾਉਂਦੇ ਆ, ਕਿ ਉਹਦੇ ਵਿੱਚ ਵੀ ਕੋਈ ਜ਼ਿਆਦਾ ਤੋੜ ਫੋੜ ਨਹੀਂ ਕਰਦੇ ਆਪਾਂ, ਜਿਵੇਂ ਕੋਈ ਹੋਰ ਪੱਤੀ ਲਾ ਲਈ, ਪਾਈਪਾਂ ਲਾ ਲਈਆਂ, ਉਹ ਲਾ ਲਿਆ, ਆਹ ਲਾ ਲਿਆ, ਕੁਛ ਨਹੀਂ ਹੈ। ਔਰ ਜੈਨੂਇਨ ਹੀ ਜਿਹੜਾ ਫਿਟਿੰਗ ਹੋਊਗੀ ਜੈਨੂਇਨ ਹੋਊਗੀ, ਔਰ ਜੈਨੂਇਨ ਟਰਬੋ ਲਾਉਂਦੇ 25 ਨੰਬਰ ਹੀ, ਡਾਇਰੈਕਟਲੀ ਮੈਂ 25 ਨੰਬਰ ਕਹੂੰਗਾ।
ਕਈ ਜਿਵੇਂ ਮੰਨ ਲਓ ਜੀ। ਠੀਕ ਹੈ,
ਔਰ 25 ਨੰਬਰ ਜੋ
ਠੀਕ ਹੈ ਜੀ। ਮੰਨ ਲਓ ਕੇਮਾਂ ਬਦਲਦੇ ਟਰੈਕਟਰਾਂ ਦੀਆਂ, ਆਪਾਂ ਵੀ ਕੇਮ ਬਦਲ ਗਈ।
ਹੂੰ ਹੂੰ ਨਾ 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 ਜੀ, ਨਾ ਨਾ, ਕੇਮ ਕੋ ਨਹੀਂ ਬਦਲਦੇ। ਕੇਮ ਕੋ ਜੈਨੂਇਨ ਟਰੈਕਟਰ ਕੰਪਨੀ ਦਾ ਹੈਗਾ, ਕਿਉਂ ਛੇੜਖਾਨੀ ਕਰੀਏ?
ਅੱਛਾ, ਠੀਕ ਹੈ ਜੀ,
ਕੰਪਨੀ ਵੀ ਕਰ ਸਕਦੀ ਹੈ ਕੇਮਾਂ ਬਦਲਣਾ, ਕਿਉਂ ਕਰਦੀ ਹੈ ਕੰਪਨੀ? ਇੱਕ ਸਿਲੰਡਰ ਤੋਂ ਦੋ ਸਿਲੰਡਰ, ਤਿੰਨ ਤੋਂ ਚਾਰ ਸਿਲੰਡਰ ਬਣਾ ਸਕਦੀ ਹੈ, ਕਿਉਂ ਬਣਾਉਂਦੀ ਹੈ? ਕੂਲਿੰਗ ਰਹੇ ਇੰਜਨ ਦੀ।
ਠੰਡਾ ਰਹੇ।
ਠੀਕ ਹੈ, ਠੀਕ ਹੈ।
ਕੰਪਨੀ ਦਾ ਹੁਣ ਜਿਹੜੇ ਤਿੰਨ ਸਿਲੰਡਰ ਆ, ਉਹ 65 HP ਆਉਂਦਾ ਹੈਗਾ, 75 HP ਆਉਂਦਾ, ਉਹ ਵੀ ਤਿੰਨ ਸਿਲੰਡਰ ਹੀ ਆ।
ਠੀਕ ਹੈ ਜੀ।
EGR ਵਾਲ, ਜਿਵੇਂ EGR ਵਾਲ, EGR ਵਾਲ ਲੋਕ ਕਰਦੇ ਗਏ, ਕੋਈ ਉਹਦੇ ਚ EGR ਵਾਲ ਉਹਦੇ ਚ ਵੀ ਹੁੰਦੇ ਨੇ। ਫਿਰ ਉਹਦੇ ਚ ਕੈਮ ਬਦਲਣ ਦੀ ਕਿਉਂ ਨਹੀਂ ਜ਼ਰੂਰਤ ਹੈਗੀ?
ਠੀਕ ਹੈ। ਤੇ ਆਪਾਂ ਫਿਰ ਕਿਵੇਂ ਕਰਦੇ ਹਾਂ ਮੰਨ ਲਓ?
ਬਾਈ ਉਦਾਂ ਹੀ ਜ਼ੋਰ ਬਣਾਉਂਦੇ ਕੰਪਨੀ ਦੇ ਹਿਸਾਬ ਨਾਲ। ਹਾਂ, ਬਿਲਕੁਲ ਜ਼ੋਰ ਮਾਰਦਾ, ਕਸਟਮਰ ਮੇਰੇ ਖੁਸ਼ ਹੈਗੇ।
ਕੰਪਨੀ ਦੇ ਹਿਸਾਬ ਨਾਲ ਜ਼ੋਰ ਬਣਾਉਣੇ ਆ। ਠੀਕ ਹੈ। ਤੇ ਪੂਰੀ ਬੰਦਾ ਸੈਟੀਸਫਾਈ ਹੁੰਦਾ ਆਪਣੇ ਤੋਂ ਕੰਮ ਕਰਾ ਕੇ ਜਾਂਦਾ ਤੁਹਾਡੇ ਤੋਂ?
ਹਾਂ, ਬਹੁਤ ਖੁਸ਼ ਹੈਗੇ। ਬਿਲਕੁਲ ਬਿਲਕੁਲ ਜੀ, ਮੇਰੇ ਕੋਈ ਇਹੋ ਜਿਹੇ ਕਸਟਮਰ ਹੈਗੇ ਯਾਰ, ਮੈਨੂੰ ਖੜ ਖੜ ਕੇ ਕਹਿੰਦਾ ਯਾਰ, ਮੈਨੂੰ ਕਾਰਾਂ ਤੇ ਖੜ ਕੇ ਯਾਰ ਵੇਖ ਕੇ ਗਏ ਟਰੈਕਟਰ ਮੇਰੇ ਯਾਰ, ਇੰਨਾ ਖੁਸ਼ ਹੋਏ।
ਅੱਛਾ ਅੱਛਾ ਜੀ।
ਹਾਂ ਜੀ, ਬਿਲਕੁਲ ਆਉਂਦੇ ਗਏ ਮੇਰੇ ਕੋਲ, ਬੰਦਿਆਂ ਨੂੰ ਮਿਲਾਉਂਗਾ ਵੀ ਕਿਤੇ ਤੁਸੀਂ ਮੇਰੇ ਕੋਲ ਆਓ।
ਠੀਕ। ਫਿਰ ਕੇਮਾਂ ਬਦਲਣ ਦਾ ਕਾਰਨ ਕੀ ਹੈ ਜਿਹੜੇ ਬਦਲਦੇ ਆ ਮੰਨ ਲਓ ਕੀ?
ਇਹ ਲੋਕਾਂ ਦੀ ਸੋਚ ਦੇਖੋ ਕਿੱਦਾਂ ਦੀ, ਉਹਨਾਂ ਦਾ ਆਪਣੇ ਆਪਣੇ ਮਕੈਨਿਕ ਦੀ ਆਪਦੀ ਆਪਦੀ ਸੋਚ ਹੈਗੀ। ਉਹਨਾਂ ਵਿਚਾਰਿਆਂ ਨੂੰ ਆਪਾਂ ਕੀ ਮਾੜਾ ਕੁਛ ਨਹੀਂ ਕਹਿ ਸਕਦੇ।
ਅੱਛਾ, ਮੰਨ ਲਓ ਤੁਹਾਡਾ ਤਜਰਬਾ ਜਿਹੜਾ ਕਹਿੰਦਾ, ਤੁਹਾਡਾ ਆਪਦਾ ਤਜਰਬਾ ਖੁਦ ਦਾ।
ਮੇਰਾ ਆਪਦਾ ਤਜਰਬਾ ਜੀ, ਮੇਰਾ ਖੁਦ ਦਾ ਤਜਰਬਾ ਹੈਗਾ ਵੀ ਮੈਂ ਜਿਹੜਾ ਜੈਨੂਇਨ ਚੀਜ਼ ਨੂੰ ਜੈਨੂਇਨ ਹੀ ਰੱਖਣਾ ਚਾਹੁੰਦਾ।
ਠੀਕ ਹੈ। ਵੀ ਐ ਨਹੀਂ ਵੀ ਤੁਸੀਂ ਏਜੰਸੀ ਨੇ ਜਿਹੜੀ ਚੀਜ਼ ਕੱਢਤੀ ਉਹਨੂੰ ਚੇਂਜ ਨਹੀਂ ਕਰਦੇ, ਚੈਲੰਜ ਨਹੀਂ ਕਰਦੇ, ਮੰਨ ਲਓ ਉਸੇ 'ਚ ਹੀ ਆਪਾਂ ਕਰਦੇ ਕੰਮ।
ਉਹਨਾਂ ਨਹੀਂ, ਨਾ ਨਾ ਨਾ, ਉਸੇ ਨੇ ਕਰਨਾ ਤੇ ਚੱਲਦਾ ਵੀ ਟਰੈਕਟਰ ਵਧੀਆ ਚੱਲਦਾ ਔਰ ਕਸਟਮਰ ਖੁਸ਼ ਹੈਗਾ ਆਪਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਆਪਣੇ ਕੋਲ ਜਿਹੜੇ ਕਿੰਨੇ ਟਰੈਕਟਰ ਖੜੇ ਆ ਇਸ ਟਾਈਮ ਜੀ ਹੁਣ ਕੰਮ ਵਾਲੇ?
ਬਾਬੇ ਦੀ ਕਿਰਪਾ ਰਹਿੰਦੀ ਹੈ ਜਿਸ ਟਾਈਮ ਟਰੈਕਟਰ ਆਉਂਦੇ ਰਹਿੰਦੇ ਆ ਔਰ ਟਾਈਮ ਦੇ ਕੇ ਕਸਟਮਰ ਆਉਂਦਾ ਮੇਰੇ ਕੋਲ, ਔਰ ਮੇਰਾ ਕਸਟਮਰ ਫਿਕਸ ਹੈਗਾ ਲਈ ਜਿਹੜਾ ਉਹਨੇ ਟਾਈਮ ਦੇਤਾ ਬਾਈ ਪਰਸੋਂ ਆਈ, 4 ਦਿਨਾਂ ਨੂੰ ਆਈ, ਤੇ ਆਉਂਦਾ ਔਰ ਮੇਰੀ ਵੇਟ ਵੀ ਕਰਦਾ।
ਅੱਛਾ, ਜਿਹੜਾ ਮੰਨ ਲਓ ਜੀ ਆਪਾਂ ਟਰਬੋ ਕਰਾਉਣੇ ਆ, ਜਿਹੜਾ ਕੋਈ ਵੀਰ ਆਉਂਦਾ ਮੰਨ ਲਓ ਟਰਬੋ ਕਰਾਉਣਾ, ਕਿੰਨੇ ਟਾਈਮ 'ਚ ਕਰ ਦੋਗੇ ਤੁਸੀਂ?
ਜੀ ਜੀ, ਅੰਦਾਜ਼ਾ ਮੰਨ ਕੇ ਚਲੋ ਹਫਤਾ ਲਈਦਾ ਵੱਧ ਤੋਂ ਵੱਧ, ਕਿਉਂਕਿ ਮੇਰੇ ਕੋਲ ਕੰਮ ਜ਼ਿਆਦਾ ਰਹਿੰਦਾ ਹੈਗਾ, ਇਸ ਕਰਕੇ ਮੈਂ ਟਾਈਮ ਖੁੱਲ੍ਹ ਕੇ ਲੈਂਦਾ ਕਸਟਮਰ ਤੋਂ ਵੀ ਉਹਦਾ ਟਾਈਮ ਨਾ ਖਰਾਬ।
ਨਹੀਂ, ਹਫ਼ਤੇ ਦਾ ਆਪਾਂ ਟਾਈਮ ਦਿੰਦੇ ਆ, ਮੰਨ ਲਓ ਟਾਈਮ ਲੈ ਕੇ ਆਉਂਦਾ ਬੰਦਾ ਹਫ਼ਤੇ ਦਾ, ਤੇ ਆਪਾਂ ਜਦੋਂ ਕਰਨ ਲੱਗ ਗਏ ਮੰਨ ਲਓ ਟਰਬੋ, ਉਦੋਂ ਆਪਾਂ ਕਿੰਨਾ ਟਾਈਮ, ਕਿੰਨੇ ਟਾਈਮ ਟਰੈਕਟਰ ਦੇਣਾ?
ਜੀ ਜੀ, ਜਦੋਂ ਮੇਰੇ ਗੈਰੇਜ 'ਚ ਆ ਜਾਊਗਾ ਟਰੈਕਟਰ, ਉਹ ਤੋਂ ਬਾਅਦ ਮੈਂ ਇੱਕ ਹਫਤਾ ਲਊਂਗਾ ਪੂਰਾ।
ਜਦੋਂ ਟਰੈਕਟਰ ਗੈਰੇਜ 'ਚ ਆ ਗਿਆ, ਇੱਕ ਹਫ਼ਤੇ ਬਾਅਦ ਟਰੈਕਟਰ ਗਿਆ।
ਹਾਂ, ਉਹ ਹਾਂ ਟਾਈਮ ਵੱਧ ਲਊਂਗਾ, ਉਹਨੂੰ ਕਰਦਾ 4 ਦਿਨਾਂ 'ਚ ਕਰਦਾ, 2 ਦਿਨਾਂ 'ਚ ਕਰਦਾ, ਟਾਈਮ ਵੱਧ ਲੈਣਾ ਜੀ ਉਹ ਤੋਂ, ਦੇਣੀ ਨਹੀਂ ਆਉਂਦੀ।
ਠੀਕ ਹੈ, ਵੀ ਗੱਲ ਦੇਣੀ ਨਹੀਂ ਆਉਂਦੀ ਕੱਲ ਨੂੰ।
ਬਿਲਕੁਲ ਬਿਲਕੁਲ ਕਸਟਮਰ ਸੈਟੀਸਫਾਈ।
ਠੀਕ ਹੈ ਜੀ। ਤੇ ਜਿਹੜਾ ਆਪਾਂ ਮੰਨ ਲਓ ਤੁਸੀਂ ਖੇਤਾਂ ਜਾਂਦੇ ਆ, ਵੀ ਆਪਾਂ ਉੱਥੇ ਜ਼ੋਰ ਮਰਾ ਕੇ ਦਿਖਾ ਕੇ ਆਉਣੇ ਆ, ਆਪਾਂ ਉਹ ਵੀਡੀਓ ਪਾਵਾਂਗੇ ਆਪਾਂ ਤੁਹਾਡੀ।
ਜੀ ਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਪਾਓ ਜੀ ਸਕੇ ਪਾਓ, ਪਰ ਕਸਟਮਰ ਵੈਸੇ ਹੀ ਕਹਿੰਦਾ ਯਾਰ ਨਜ਼ਾਰਾ ਆ ਗਿਆ ਯਾਰ, ਮਜ਼ਾ ਆ ਗਿਆ ਯਾਰ, ਤੂੰ ਤਾਂ ਕਿਆ ਗੱਲ ਕਰਤੀ ਇਹਦੀ।
ਠੀਕ ਹੈ, ਪੂਰੀ ਬਈ ਸੈਟੀਸਫਾਈ ਅਗਲੇ ਕਿਸਾਨ ਵੀਰ ਨੂੰ ਜਿਹੜਾ ਆਪਾਂ ਟਰੈਕਟਰ ਟਰਬੋ ਕਰਦੇ ਆ।
ਹਾਂਜੀ ਹਾਂਜੀ, ਪੂਰਾ ਪੂਰਾ ਕਸਟਮਰ, ਲੋੜ ਹੀ ਨਹੀਂ ਪੈਂਦੀ। ਉਹ ਮੈਨੂੰ ਖੁਦ ਆਪ ਆਣ ਕੇ ਦੱਸਦੇ ਗਏ ਯਾਰ, ਮੈਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਨਾ ਹੀ ਮੈਂ ਕਦੇ ਕੁਛ ਕਰਾਂ।
ਠੀਕ ਹੈ, ਠੀਕ ਹੈ,
ਮੇਰਾ ਤਾਂ ਕਸਟਮਰ ਆਪ ਖੁਸ਼ ਹੁੰਦਾ ਉੱਥੇ ਯਾਰ, ਮੈਨੂੰ ਆਪ ਆਣ ਕੇ ਦੱਸਦਾ ਗਾ, ਕਹਿੰਦਾ ਲੋੜ ਹੀ ਨਹੀਂ ਬਲਦੇਵ ਸਿੰਘ ਯਾਰ, ਵਧੀਆ ਡੀਜ਼ਲ ਖਾ ਰਿਹਾ, ਵਧੀਆ ਜ਼ੋਰ ਮਾਰਿਆ, ਜਿੰਨੀ ਕਿ ਮੈਨੂੰ ਲੋੜ ਸੀ, ਔਰ ਜਾਇਜ਼ ਪੈਸੇ।
ਠੀਕ ਹੈ, ਠੀਕ ਹੈ। ਜਾਇਜ਼ ਪੈਸੇ।
ਹਾਂਜੀ
ਜਿਹੜਾ ਆਪਣਾ ਮੰਨ ਲਓ ਸਮਾਨ ਆ ਜੀ, ਉਹ ਤੁਹਾਡੇ ਕੋਲੇ ਆਪਦੇ ਕੋਲੇ ਇਸ ਟਾਈਮ
ਬਿਲਕੁਲ, ਮੇਰਾ ਖੁਦ ਦਾ ਸਪੇਅਰ ਪਾਰਟ ਹੈਗਾ ਜੀ।
ਖੁਦ ਦਾ ਸਪੇਅਰ ਪਾਰਟ ਆ?
ਹਾਂ, ਬਾਕੀ ਕਸਟਮਰ ਬਾਜ਼ਾਰੋਂ ਵੀ ਲਿਆ ਸਕਦਾ, ਤੁਹਾਨੂੰ ਦਿਖਾ ਦਿੰਦੇ ਆ ਜੀ, ਲਿਆ ਸਕਦਾ ਬਾਜ਼ਾਰ।
ਅੱਛਾ, ਆਪਦੀ ਮਰਜ਼ੀ ਨਾਲ ਲਿਆ ਸਕਦਾ ਜੀ, ਤੁਸੀਂ ਲਿਖ ਕੇ ਦੇ ਦੋਗੇ ਆਪਦੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਲਿਆ ਕੇ।
ਹਾਂਜੀ ਬਿਲਕੁਲ, ਤੁਸੀਂ ਲਿਆਇਓ ਬਾਜ਼ਾਰੋਂ ਲਿਆਓ, ਜੈਨੂਇਨ ਪਾਰਟਸ ਪਾਉਂਗੇ ਆਪਾਂ, ਜੈਨੂਇਨ ਹੀ ਲਾਵਾਂਗੇ।
ਠੀਕ ਹੈ। ਆਪਣਾ ਜਿਹੜਾ ਟੂਲ ਆ ਜੀ ਸਪੈਸ਼ਲਿਸਟ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਦੇਵੋਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਆਓ ਆਓ ਜੀ।
ਮਾੜਾ ਦਿਖਾ ਵੀ ਦਿਓਗੇ? ਚਲੋ ਦਿਖਾਓ। ਲਓ ਦੋਸਤੋ, ਬਾਈ ਕਹਿੰਦਾ ਮੇਰੇ ਕੋਲੇ ਸਪੈਸ਼ਲਿਸਟ ਟੂਲ ਹੈ, ਤੇ ਆਪਾਂ ਬਾਈ ਤੋਂ ਲੈਣੇ ਜਾਣਕਾਰੀ ਟੂਲ ਬਾਰੇ ਵੀ। ਟੂਲ ਬਾਰੇ ਦੱਸੋ ਆਪਾਂ ਨੂੰ।
ਹਾਂ ਬਾਈ ਆ ਜਾਓ। ਇਹ ਤਾਂ ਆਪਣਾ ਜਿਵੇਂ ਜਰਨਲ ਟੂਲ ਹੈਗਾ, ਜਿਹਨੂੰ ਆਪਾਂ ਜਰਨਲ ਨਾਰਮਲ ਕਹਿੰਦੇ ਹੈਗੇ ਯਾਰ, ਟੂਲ ਆਪਣਾ ਵਰਤੋਂ ਚ ਆਉਂਦਾ ਹੈਗਾ, ਚਾਬੀਆਂ ਪਾਨੇ ਜਿਹਨੂੰ ਕਹਿ ਦਈਏ, ਇਹਨੂੰ ਜਰਨਲ ਟੂਲ ਕਹਿੰਦੇ ਹੈਗੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ, ਜਰਨਲ ਟੂਲ ਹੋ ਗਿਆ ਜੀ।
ਹਾਂਜੀ
ਇਸ ਤੋਂ ਇਲਾਵਾ ਜੀ ਆਪਣੇ ਆ ਗਏ ਸਪੈਸ਼ਲ ਜਿਹੜਾ ਚਾਬੀ ਪਾਣੇ ਵਾਲਾ ਦਿਖਾਤਾ, ਉਸ ਤੋਂ ਇਲਾਵਾ ਆਪਣੇ ਕੋਲ ਟੂਲ ਕਿਹੜਾ ਜੀ?
ਹਾਂਜੀ ਹਾਂਜੀ ਬਾਈ, ਇਹ ਮੇਰੇ ਕੋਲ ਸਪੈਸ਼ਲ ਟੂਲ ਆ ਸਾਰਾ ਹੀ, ਕੰਪਨੀ ਦਾ ਟੂਲ ਹੈਗਾ ਮੇਰੇ ਕੋਲ, ਜਿੰਨਾ ਟੂਲ ਪਿਆ ਸਾਰਾ ਸਪੈਸ਼ਲ ਟੂਲ ਪਿਆ,
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਔਰ ਜਿੰਨੀ ਵਰਤੋਂ ਹੈਗੀ ਮੇਰੇ ਟੂਲ ਦੇ ਨਾਲ ਹੀ ਜੈਨੂਇਨ ਹੀ ਟੂਲ ਨਾਲ ਸੈਟਿੰਗ ਹੋਣੀ ਹੈਗੀ ਆ।
ਔਰ ਕੋਈ ਵੀ ਨਟ ਬੋਲਟ ਜਾਂ ਛੈਣੀਆਂ ਹਥੌੜਿਆਂ ਨਾਲ ਇਹੋ ਜਿਹਾ ਤਾਂ ਟਾਰਕ ਰੈਂਚ ਨਹੀਂ ਹੋਣਾ ਕਿਸੇ ਕੋਲ ਜਿਹੜਾ ਮੇਰੇ ਕੋਲ ਪਿਆ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਦੇਖ ਤੁਸੀਂ ਪੁੱਛੋਗੇ ਬਾਈ ਇਹ ਕੀ ਚੀਜ਼ ਹੈਗੀ ਆ, ਇਹ ਬਈ ਨਟ ਕੱਸਣ ਵਾਲਾ, ਵੱਡੇ ਵੱਡੇ ਨਟ ਜਿਹੜੇ ਟਰੈਕਟਰ, ਜਿਵੇਂ ਕਰੈਂਕ ਦਾ ਨਟ ਹੋ ਗਿਆ ਵੱਡੇ ਵੱਡੇ, ਵੀ ਸਾਰਾ ਇਹ ਮਤਲਬ ਉਹਦੇ ਨਾਲ ਸੈਟਿੰਗ ਹੁੰਦੀ ਹੈਗੀ ਆ।
ਅੱਛਾ, ਉਹਦੇ ਵਾਸਤੇ ਵੀ ਧੱਕਾ ਨਹੀਂ ਕਰਦੇ ਕਿਸੇ ਚੀਜ਼ ਨਾਲ ਮੰਨ ਲਓ।
ਹਾਂ ਹਾਂ, ਬਿਲਕੁਲ ਇਹ ਚੀਜ਼।
ਜਿਹੜਾ ਨਟ ਜਿਹੜੀ ਚੀਜ਼ ਨਾਲ ਕਸਿਆ ਜਾਂਦਾ ਉਸੇ ਨੇ ਕੱਸਣਾ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਨਹੀਂ ਵੀ ਆਏ ਆਪਾਂ ਕੋਈ ਥੋੜਾ ਛੈਣੀ ਮਾਰੀ।
ਹਾਂ, ਵੀ ਜਿਹੜੇ ਕੋਈ ਕੋਈ ਲਾ ਲਿਆ ਨਟ, ਛੈਣੀ ਹਥੌੜੇ ਨਾਲ ਨਹੀਂ, ਛੈਣੀ ਥੋੜੇ ਨਹੀਂ।
ਠੀਕ ਹੈ, ਉਸ ਨਾਲ।
ਔਰ ਬਕਾਇਦਾ ਪ੍ਰੈਸ਼ਰ ਮੀਟਰ ਔਰ ਇੰਜਨ ਦਾ ਪ੍ਰੈਸ਼ਰ ਚੈੱਕ ਕਰਨ ਵਾਸਤੇ ਹਨਾ, ਲੈਫਟ ਹਾਈਡ੍ਰੋਲਿਕ ਚੈੱਕ ਕਰਨ ਵਾਸਤੇ।
ਠੀਕ ਹੈ। ਠੀਕ ਹੈ। ਠੀਕ ਹੈ, ਜਗ੍ਹਾ ਥੋੜੀ ਜਿਹੀ ਘੱਟ ਆ ਆਪਣੇ ਕੋਲੇ, ਟਰੈਕਟਰ ਜ਼ਿਆਦਾ ਖੜੇ ਬਾਈ ਕੋਲੇ।
ਔਰ ਜੀ ਹਾਂ, ਜਗ੍ਹਾ ਕੁਛ। ਹਾਂਜੀ।
ਲਓ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਮੋਟਾ ਮੋਟਾ ਟੂਲ ਬਾਈ ਦਾ।
ਹਾਂਜੀ
ਹੁਣ ਆਪਾਂ ਇੱਧਰ ਆ ਜਾਈਏ ਬਾਈ ਜੀ।
ਹਾਂ ਜੀ, ਜ਼ਰੂਰ।
ਇੱਕ ਤੁਹਾਨੂੰ ਮੈਂ ਸਵਾਲ ਪੁੱਛਣਾ ਬਾਈ ਜੀ, ਜਿਹੜੇ ਆਪਾਂ ਮੰਨ ਲਓ ਨਿਊ ਹਾਲੈਂਡ ਦੇ ਜਾਂ ਕਿਸੇ ਵੀ ਟਰੈਕਟਰ ਦੇ ਪਾਰਟਸ ਪਾਉਣੇ ਆਪਾਂ, ਮੰਨ ਲਓ ਤੁਸੀਂ ਓਰੀਜਨਲ ਪਾਉਣੇ ਆ ਜਾਂ ਡੁਪਲੀਕੇਟ ਪਾਉਣੇ ਆ, ਉਹਨਾਂ ਬਾਰੇ ਦੱਸੋਗੇ?
ਜੀ ਸਰ। ਜੀ ਜੀ, ਹਾਂ ਬਿਲਕੁਲ। ਨਹੀਂ, ਡੁਪਲੀਕੇਟ ਕਿਉਂ ਪਾਵਾਂਗੇ ਵੀਰ, ਮੇਰਾ ਕਸਟਮਰ ਜੈਨੂਇਨ ਪਾਰਟਸ ਪਾਵਾਂਗੇ।
ਠੀਕ ਹੈ। ਕਿਹੜੀ ਕੰਪਨੀ ਦੇ ਪਾਉਣੇ ਮੰਨ ਲਓ?
CNH ਦਾ, ਹਾਂ, CNH case new Holland, ਜੈਨੂਇਨ ਪਾਰਟਸ ਹੀ ਪੈਣਾ ਆਪਣਾ ਬਿਲਕੁਲ।
ਅੱਛਾ, ਜੈਨੂਇਨ ਪਾਰਟਸ ਪਾਉਣਾ
ਦੂਜੇ ਦਿਨ ਮੈਂ ਹੱਥ ਹੀ ਨਹੀਂ ਲਾਉਂਦਾ, ਨੇੜੇ ਨਹੀਂ ਆਉਂਦਾ, ਤਾਂ ਹੀ ਮੇਰਾ ਕਸਟਮਰ ਮੇਰੇ ਤੋਂ ਖੁਸ਼ ਹੈਗਾ ਜੀ, ਯਾਰ ਇੱਥੇ ਗਲਤ ਕੰਮ ਨਹੀਂ ਹੋਣਾ ਹੈਗਾ।
ਤੁਹਾਡੇ ਕੋਲੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆ ਬਾਈ ਮੀਟਰ ਦਾ ਕੀ ਕੰਮ ਆ ਬਾਈ?
ਹਾਂਜੀ ਹਾਂ, ਆਹ ਜਿਵੇਂ ਮੀਟਰ ਮੈਂ ਤੁਹਾਨੂੰ ਪਹਿਲਾਂ ਦੱਸਿਆ ਯਾਰ, ਉਹ ਕੋਈ ਜ਼ੋਰ ਕਿਵੇਂ ਬਣਾਉਂਦੇ ਹੈਗੇ ਹਨਾ, ਵੀ ਸੈਟਿੰਗ ਕਿਵੇਂ ਆਉਂਦੀ ਹੈਗੀ ਆ।
ਠੀਕ ਹੈ, ਠੀਕ ਹੈ।
ਜਿਵੇਂ ਅੰਦਾਜ਼ੇ ਨਾਲ ਤੁੱਕੇ ਨਾਲ ਕੋਈ ਟੈਂਕ ਐਡਵਾਂਸ ਕਰਦੇ, ਰਿਟਾਇਰ ਕਰਦੇ ਪੰਪ ਨੂੰ, ਇੱਥੇ ਕੁਝ ਨਹੀਂ ਹੈਗਾ। ਉਹ ਜੈਨੂਇਨ ਫਿਟਿੰਗ ਔਰ ਜੈਨੂਇਨ ਟਾਈਮ ਇਸੇ ਨਾਲ ਮੀਟਰ ਨਾਲ ਸੈਟਿੰਗ ਹੋਣੀ, ਜਿਹੜਾ ਜ਼ੋਰ ਬਣਦਾ ਨਾ ਇਹਦੇ ਨਾਲ ਬਣਦਾ।
ਇਸੇ ਨੇ ਸੈਟਿੰਗ ਕਰਕੇ ਦਿੰਦੇ ਆ।
ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ।
ਹਾਂ ਹਾਂ,
ਤੇ ਬਾਈ ਜਿਹੜਾ ਨਾਲ ਡੰਡਾ ਜਿਹਾ ਪਿਆ ਮੰਨ ਕੇ ਚੱਲੋ,
ਇਹ ਡੰਡਾ ਨਹੀਂ ਇਹ ਬਈ, ਇਹ ਹੈਗਾ ਟਾਰਕ ਰੈਂਚ ਨੂੰ ਕਹਿੰਦੇ ਹੈਗੇ ਆ, ਠੀਕ ਨੀ।
ਠੀਕ ਹੈ, ਕੀ ਕੰਮ ਆਉਂਦਾ ਇਹ?
ਇਹ ਵੀ ਨਟ ਬੋਲਟ ਕੱਸਣ ਦੇ ਕੰਮ ਆਉਂਦਾ।
ਇਹ ਵੀ ਨਟ ਲਈ।
ਹਾਂ, ਜਿਸ ਤਰ੍ਹਾਂ ਦੇ ਆਪਾਂ ਇੰਜਨ ਦਾ ਇੰਜਨ ਓਵਰਹਾਲ ਨਹੀਂ ਕਰੀ ਜਾਂਦੇ ਹੈਗੇ, ਇਹ ਨਹੀਂ ਵਿਟਾਮਿਨ ਰਾੜਾਂ ਕਸੀ, ਕੋਈ ਵੱਧ ਕੱਸਤਾ ਕੋਈ ਘੱਟ ਕੱਸਤਾ ਤੇ ਢਿੱਲਾ ਟਾਇਟ ਰਹਿ ਗਿਆ, ਉਹਦੇ ਨਾਲ ਨਹੀਂ ਪਤਾ ਲੱਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਆਹ ਡੱਬੀਆਂ ਚ ਕੀ ਰੱਖੀ ਬੈਠਾ ਬਾਈ ਤੂੰ ਫਿਰ?
ਇਹ ਵੀ ਸਪੈਸ਼ਲ ਟੂਲ ਹੀ ਆ। ਆਹ ਜਿਵੇਂ ਗੋਟੀ ਸੈੱਟ, ਜਿਵੇਂ ਫੀਲਡ ਜਾਂਦੇ ਹੈਗੇ ਆਪਾਂ, ਵੀ ਕਿੱਟ ਨਾਲ ਹੀ ਲੈ ਜਾਈਦੀ ਆ, ਵੀ ਆਪਾਂ ਨੂੰ ਉੱਥੇ ਜਾ ਕੇ ਫੀਲਡ ਕਸਟਮਰ ਦੇ ਕੋਲ ਪਰੇਸ਼ਾਨੀ ਨਾ ਆਵੇ।
ਅੱਛਾ ਅੱਛਾ, ਵੀ ਇਹ ਸਾਰੇ ਨਟਾਂ ਦੀਆਂ ਗੋਟੀਆਂ ਆਈਆਂ।
ਬਿਲਕੁਲ ਬਿਲਕੁਲ।
ਅੱਛਾ, ਜੇ ਜਾਂਦੇ ਆ ਕਿਸੇ ਦੇ ਕਿਸਾਨ ਵੀਰ ਦੇ ਪਿੰਡ ਜਾਂਦੇ ਆ, ਮੰਨ ਲਓ ਬੁਲਾਉਂਦਾ ਕੋਈ ਵੀਰ, ਅੱਛਾ ਸਪੈਸ਼ਲ ਟੂਲ ਲੈ ਜਾਂਦੇ।
ਹਾਂ, ਫੀਲਡ ਜਾਂਦੇ, ਹਾਂਜੀ ਹਾਂਜੀ। ਹਾਂ, ਨਾਲ ਤਾਂ ਸਾਰੀ ਕਿੱਟ ਮੇਰੇ ਕੋਲ ਖੁਦ ਹੀ ਆਪਦੀ ਹੈਗੀ ਆ, ਔਰ ਇਦਾਂ ਹੀ ਕਰਦੇ ਹੈਗੇ ਆ।
ਠੀਕ ਹੈ ਜੀ,
ਬਾਕੀ ਦੂਸਰਾ ਕੀ ਹੈਗਾ, ਜਿਵੇਂ ਆਪ ਮੇਰੇ ਕੋਲ ਚਾਰਟ ਲੱਗਾ ਜੀ, ਚਾਰਟ ਦਿਖਾਓ ਮਾੜਾ ਜਿਹਾ।
ਠੀਕ ਹੈ ਜੀ।
ਔਰ ਮੇਰਾ ਕੰਮ ਕਰਨ ਦਾ ਤਰੀਕਾ,
ਲਓ ਦੋਸਤੋ ਚਾਰਟ ਦੇਖ ਲਓ। ਠੀਕ ਹੈ ਯਾਰ, ਦੇਖ ਲਓ ਚਾਰਟ ਤੁਸੀਂ।
ਆਹ ਚਾਰਟ ਲੱਗਾ, ਕੰਮ ਤਰੀਕਾ ਕਰਨ ਦਾ ਮੇਰਾ ਆਹੀ ਆ, ਇਹੀ ਮੇਰਾ ਜਿਵੇਂ ਸਰਵਿਸ ਕਰਨੀ ਕਿਵੇਂ, ਗਰੀਸ ਕਿਵੇਂ ਕਰਨੀ, ਜੋ ਕੁਝ ਵੀ ਮਤਲਬ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਉਹਨੂੰ, ਤਰੀਕਾ ਕੀ ਹੈ ਤੁਹਾਡਾ?
ਠੀਕ ਹੈ ਜੀ, ਸਰਵਿਸ ਰਿਮਾਈਂਡ ਕਾ। ਠੀਕ ਹੈ, ਤਰੀਕਾ।
ਹਾਂ, ਤਰੀਕਾ ਕੀ ਹੈ ਸਾਡਾ, ਮਤਲਬ ਆਹ ਤਰੀਕਾ ਹੈਗਾ।
ਅੱਛਾ ਵੀ ਪਹਿਲਾਂ ਆਪਾਂ ਸਟਾਰਟਿੰਗ ਤੋਂ ਇੱਥੋਂ ਕਰਦੇ ਹਾਂ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ
ਸਰਵਿਸ ਹੋ ਗਈ, ਸਵਾਗਤ ਹੋ ਗਿਆ ਤੇ ਕੰਮ ਦਾ ਅਨੁਮਾਨਿਤ ਸਮਾਂ ਤੇ ਲਾਗਤ ਹੋ ਗਈ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਉਹ
ਤਾਂ ਹੀ ਕਸਟਮਰ ਖੁਸ਼ ਹੈ ਆਪਣੇ ਤੋਂ ਵੀ, ਕੰਮ ਕਰਨ ਦਾ ਤਰੀਕਾ ਇਹਨੂੰ ਦੇਖ ਕੇ।
ਠੀਕ ਹੈ, ਠੀਕ ਹੈ।
ਹਾਂਜੀ,
ਬਾਈ ਦਾ ਜੇ ਆਪਾਂ ਸੁਭਾਅ ਦੀ ਗੱਲ ਕਰੀਏ, ਬਹੁਤ ਹੀ ਨੇਚਰ ਜ਼ਿਆਦਾ ਵਧੀਆ।
ਨਹੀਂ ਬਾਬੇ ਦੀ ਕਿਰਪਾ ਜੀ।
ਤੁਸੀਂ ਇੱਕ ਵਾਰੀ ਬਾਈ ਨਾਲ ਜ਼ਰੂਰ ਆ ਕੇ ਮਿਲੋ, ਕੰਮ ਭਾਵੇਂ ਤੁਸੀਂ ਬਾਈ ਤੋਂ ਭਾਵੇਂ ਨਾ ਕਰਾਇਓ, ਪਰ ਇੱਕ ਵਾਰੀ ਬਾਈ ਤੋਂ ਜਾਣਕਾਰੀ ਜ਼ਰੂਰ ਲੈ ਕੇ ਜਾਇਓ।
ਹਾਂ, ਆਪਣੇ ਗੈਰੇਜ ਜ਼ਰੂਰ ਆਓ ਇੱਕ ਵਾਰ।
ਠੀਕ ਹੈ, ਇੱਕ
ਗੈਰੇਜ ਆਓਗੇ 10 ਮਿੰਟ ਮੇਰੇ ਕੋਲ ਬੈਠੋਗੇ, ਚਾਹ ਪਾਣੀ ਪੀਓਗੇ, ਜੀ ਆਇਆਂ ਨੂੰ ਕਹੂੰਗਾ ਤੁਹਾਨੂੰ, ਤੁਸੀਂ ਤੁਹਾਡਾ ਮਾਣ ਵੀ
ਹਾਂਜੀ ਹਾਂਜੀ ਬਾਈ ਪੂਰੇ ਠੰਡੇ, ਠੰਡੇ ਸੁਭਾਅ ਦਾ ਬੰਦਾ ਜੇ ਗੱਲ ਕਰੀਏ ਆਪਾਂ, ਇਹੋ ਜਿਹੀ ਕੋਈ ਗੱਲ ਨਹੀਂ। ਬਾਈ ਤੋਂ ਜੇ ਕੰਮ ਤੁਸੀਂ ਨਹੀਂ ਨਾ ਕਰਾਉਣਾ, ਬਾਈ ਤੋਂ ਜਾਣਕਾਰੀ ਜ਼ਰੂਰ ਲੈ ਕੇ ਜਾਇਓ ਜੀ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਹਾਂ, ਤੇ ਬਾਈ ਆਪਣਾ ਨੰਬਰ ਬੋਲ ਦੀਂ ਇੱਕ ਵਾਰ।
ਬਾਕੀ ਮੇਰਾ ਨੰਬਰ ਹੈਗਾ ਬਾਈ 9464206859।
ਠੀਕ ਹੈ, ਇੱਕ ਨੰਬਰ।
ਸ਼ਹਿਰ।
ਮਲੋਟ ਸ਼ਹਿਰ।
ਹਾਂ, ਤਿੰਨ ਕੋਨੀ ਚੌਂਕ।
ਠੀਕ ਹੈ ਜੀ।
ਹਾਂਜੀ, ਜਦੋਂ ਵੀ ਆਓ ਮੇਰੇ ਨੰਬਰ ਤੇ ਫੋਨ ਕਰਕੇ, ਮੈਂ ਤੁਹਾਨੂੰ ਜੀ ਆਇਆਂ ਕਹਿੰਦਾ ਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ। ਕੋਈ ਹੋਰ ਆਪਣੇ ਕਿਸਾਨ ਵੀਰ ਮਿੱਤਰਾਂ ਲਈ, ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ ਵੀਰ ਭਰਾ, ਤੇ ਕੀ ਆਫਰ ਰੱਖੋਗੇ ਉਹਦੇ ਲਈ?
ਕੋਈ ਗੱਲ ਨਹੀਂ ਜੇ। ਬਿਲਕੁਲ ਬਿਲਕੁਲ ਜੀ, ਜ਼ਰੂਰ ਮਿਲੂਗਾ ਜੀ।
ਕੋਈ ਡਿਸਕਾਊਂਟ ਮਿਲੂਗਾ ਉਹਨੂੰ? ਜੇ ਆਪਣਾ ਨਾਮ ਲੈ ਕੇ ਆਉਂਦਾ ਤੁਹਾਡੇ ਕੋਲੇ ਪੂਰਾ ਡਿਸਕਾਊਂਟ ਕਰੋਗੇ?
ਬਿਲਕੁਲ ਜੀ, ਬਿਲਕੁਲ, ਕਿਉਂ ਨਹੀਂ, ਜ਼ਰੂਰ ਕਰਾਂਗੇ ਜੀ, ਉਹਨੂੰ ਜੀ ਆਇਆਂ ਕਹਾਂਗੇ। ਜਿੰਨਾ ਵੀ ਜਿੰਨੀ ਵੀ ਆਪਣੀ ਹੈਲਪ ਹੋਊਗੀ ਕਰਦੇ ਹੈਗੇ ਆ ਬਾਈ ਜੀ, ਕਰਦੇ ਆ।
ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਅੱਛਾ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਮੇਰਾ ਕਸਟਮਰ ਆਉਂਦਾ, ਮੈਂ ਇੱਥੋਂ ਤੱਕ ਸੋਚਦਾ ਕਿ ਮੈਂ ਕਸਟਮਰ ਦੀ ਆਪਣੀ ਲੇਬਰ ਤੱਕ ਫ੍ਰੀ ਕਰਕੇ ਜਾਂਦਾ, ਕਿ ਉਹ ਤਾਂ ਸਮਾਨ 'ਚ ਹੀ ਇੰਨਾ ਫਾਇਦਾ ਕਰ ਦਿੰਦਾ ਹੈਗਾ, ਯਾਰ ਕਮਾਲ ਹੋ ਗਈ ਯਾਰ, ਮੇਰੇ ਤਾਂ ਲੇਬਰ ਤੂੰ ਫ੍ਰੀ ਕਰ ਲਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਇੱਥੋਂ ਤੱਕ ਸੋਚ ਰੱਖੀ ਦੀ ਆਪਾਂ ਵੀ ਭਲਾ ਕਰੋ ਕਿਸੇ ਦਾ।
ਭਲਾ ਕਰੋ।
ਹਾਂਜੀ ਹਾਂਜੀ ਜੀ ਆਇਆਂ ਨੂੰ ਜੀ, ਧੰਨਵਾਦ ਜੀ, ਸ਼ੁਕਰੀਆ ਜੀ।
ਚਲੋ ਵਧੀਆ ਜੀ, ਚਲੋ ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਤੁਹਾਡਾ। ਠੀਕ ਹੈ ਜੀ, ਓਕੇ।